ਨੂੰਹ ਵਿਆਹ ਦੇ ਦੂਜੇ ਦਿਨ ਸਵੇਰੇ 7 ਵਜੇ ਆਪਣੇ ਕਮਰੇ ਤੋਂ ਬਾਹਰ ਆਈ ਤਾਂ ਡਰਾਇੰਗ ਰੂਮ ਵਿੱਚ ਬੈਠੀ ਸੱਸ ਦੀ ਤਿੱਖੀ ਆਵਾਜ਼ ਸੁਣਾਈ ਦਿੱਤੀ, "ਹੁਣ ਇਹ ਦੇਰ ਨਾਲ ਉੱਠਣਾ ਇੱਥੇ ਨਹੀਂ ਚੱਲੇਗਾ।" ਨੂੰਹ ਨੇ ਜਿਵੇਂ ਹੀ ਇਹ ਸੁਣਿਆ, ਉਹ ਵਾਪਸ ਆਪਣੇ ਕਮਰੇ ਵਿੱਚ ਗਈ ਤੇ ਡਾਇਰੀ ਅਤੇ ਇੱਕ ਛੋਟਾ ਜਿਹਾ ਚਮੜੇ ਦਾ ਬੈਗ ਲੈ ਕੇ ਵਾਪਿਸ ਆ ਗਈ ਅਤੇ ਸੱਸ ਦੇ ਕੋਲ ਬੈਠ ਕੇ ਡਾਇਰੀ ਖੋਲ੍ਹੀ ਤੇ ਪੜ੍ਹਨਾ ਸ਼ੁਰੂ ਕੀਤਾ। ਮਾਰੂਤੀ ਅਰਟਿਗਾ 16,40,000, 42 inch smart TV 52,000, fridge 13,000, washing machine 12,000, sofa, dining table, bed 1,10,000, mixie, oven ਅਤੇ ਹੋਰ ਇਲੈਕਟ੍ਰਾਨਿਕ ਉਪਕਰਨ 1,65,000, ਨਗਦ 15 ਲੱਖ। ਡਾਇਰੀ ਵਿੱਚ ਲਿਖਿਆ ਪੜ੍ਹ ਕੇ ਨੂੰਹ ਨੇ ਕਿਹਾ, "ਮੰਮੀ, ਇਹ ਉਹ ਲਿਸਟ ਹੈ ਜੋ ਇਸ ਘਰ ਤੋਂ ਮੇਰੇ ਪਿਤਾ ਨੂੰ ਵਿਆਹ ਤੋਂ ਪਹਿਲਾਂ ਭੇਜੀ ਗਈ ਸੀ। ਮੇਰੇ ਪਿਤਾ ਜੀ ਨੇ ਲਿਸਟ ਵਿੱਚ ਲਿਖੀਆਂ ਸਾਰੀਆਂ ਚੀਜ਼ਾਂ ਮੇਰੇ ਨਾਲ ਭੇਜੀਆਂ ਨੇ, ਪਰ ਇਸ ਸੂਚੀ ਵਿੱਚ ਤੁਸੀਂ ਮੇਰੇ ਬਾਰੇ ਕੋਈ ਅਜਿਹੀ ਮੰਗ ਨਹੀਂ ਕੀਤੀ ਕਿ ਨੂੰਹ ਪੜ੍ਹੀ ਲਿਖੀ, ਨੇਕ, ਸੰਸਕਾਰੀ ਤੇ ਕੰਮਕਾਜ ਕਰਨ ਵਾਲੀ ਹੋਵੇ। ਤੁਸੀਂ ਆਪਣੇ ਮੁੰਡੇ ਦੀ ਕੀਮਤ ਲਗਾਈ ਤੇ ਮੇਰੇ ਪਾਪਾ ਨੇ ਉਹ ਕੀਮਤ ਚੁਕਾ ਕੇ ਤੁਹਾਡਾ ਮੁੰਡਾ ਖਰੀਦ ਲਿਆ। ਵਿਦਾਈ ਸਮੇਂ ਮੇਰੇ ਪਾਪਾ ਨੇ ਮੈਨੂੰ ਇਹ ਬੈਗ ਦਿੰਦੇ ਹੋਏ ਕਿਹਾ ਸੀ ਕਿ ਬੇਟੀ, ਜਦੋਂ ਤੱਕ ਤੂੰ ਮੇਰੇ ਵਿਹੜੇ ਵਿੱਚ ਰਹੀ ਤੂੰ ਸੁਰੱਖਿਅਤ ਸੀ, ਪਰ ਅੱਜ ਤੋਂ ਤੈਨੂੰ ਖੁਦ ਆਪਣੀ ਰੱਖਿਆ ਕਰਨੀ ਪਵੇਗੀ। ਸੱਸ ਨੇ ਉਤਸੁਕ ਹੋ ਕੇ ਪੁੱਛਿਆ, ਕੀ ਹੈ ਇਸ ਬੈਗ ਵਿੱਚ? ਤਾਂ ਨੂੰਹ ਨੇ ਹੌਲੀ ਜਿਹੀ ਛੋਟੇ ਬੈਗ ਦੀ ਚੇਨ ਖੋਲ੍ਹੀ ਤੇ ਉਸ ਵਿੱਚ 32 ਬੋਰ ਦੀ ਰਿਵਾਲਵਰ ਸੀ। ਇਹ ਦੇਖ ਕੇ ਸੱਸ ਆਪਣੇ ਉਮਰੇ ਸਾਹਾਂ ਨੂੰ ਨਿਯੰਤਰਿਤ ਕਰਦੇ ਹੋਏ ਝੱਟ ਉੱਠ ਖੜ੍ਹੀ ਹੋਈ ਤੇ ਕਹਿੰਦੀ, ਤੂੰ ਹੁਣੇ ਉੱਠੀ ਏਂ ਬੇਟਾ, ਜਾ ਕੇ ਮੂੰਹ ਹੱਥ ਧੋ ਲੈ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।